ਲੁੱਚਾ ਲੰਡਾ ਚੌਧਰੀ ਗੁੰਡੀ ਰੰਦ ਪ੍ਰਧਾਨ, ਉਹ ਕੰਮ ਹੋਇਆ ਪਿਆ। ਜਿਹੜਾ ਮਤਲਬ ਜਿਹੜਾ ਇਹ ਕਾਨੂੰਨ ਹੈ, ਇਹ ਇਹਨਾਂ ਦੀ ਰਖੇਲ ਬਣ ਚੁੱਕਿਆ ਜਿਹੜੇ ਇਹ ਗੁੰਡੇ ਚੌਧਰੀ ਨੇ।
ਬੰਦੀ ਸਿੰਘਾਂ ਦੀ ਜਿੱਥੇ ਕਿ ਆਪਾਂ ਗੱਲ ਕਰਦੇ ਹਾਂ, ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ, ਪਰ ਉਹਨਾਂ ਨੂੰ ਰਿਹਾ ਨਹੀਂ ਕੀਤਾ ਜਾ ਰਿਹਾ। ਦੂਜੇ ਪਾਸੇ ਜੇਕਰ ਗੱਲ ਕਰੀਏ ਸਿਰਸਾ ਸਾਧ ਦੀ, ਤਾਂ ਉਹਨਾਂ ਨੂੰ ਲਗਾਤਾਰ ਪਰੋਲ ਦਿੱਤੀ ਜਾ ਰਹੀ ਹੈ। ਇਸ ਵਾਰ ਵੱਡੀ 50 ਦਿਨ ਦੀ ਕਰੀਬ ਉਹਨਾਂ ਨੂੰ ਪਰੋਲ ਦਿੱਤੀ ਗਈ ਹੈ। ਕਿਵੇਂ ਦੇਖਦੇ?
ਜਿਹੜੇ ਸਿਰਸੇ ਵਾਲੇ ਸਾਧ ਵਰਗੇ ਨੇ, ਮੇਰੇ ਤੁਸੀਂ ਮੂੰਹ ਤੋਂ ਕਿਉਂ ਨਾਂ ਮਤਲਬ ਲੈਣ ਲੱਗੇ? ਉਹਦੀ ਸ਼ਕਲ ਦੇਖ ਕੇ ਹੀ ਦਿਨ ਨਹੀਂ ਚੰਗਾ ਬੰਦੇ ਦਾ ਲੰਘਦਾ ਹੈਗਾ। ਆਪਾਂ ਨੂੰ ਪਤਾ ਲੱਗ ਗਿਆ ਵੀ 2024 ਦੀ ਇਲੈਕਸ਼ਨ ਆ ਰਹੀ ਹੈ ਠੀਕ ਹੈ।
ਜੀ,
ਉੱਥੇ ਇਹਨਾਂ ਲੁੱਚੇ ਲੰਡਿਆਂ ਬੰਦਿਆਂ ਦੀ ਲੋੜ ਹੁੰਦੀ ਹੈ ਇਲੈਕਸ਼ਨਾਂ ਦੇ ਵਿੱਚ, ਗੁੰਡਿਆਂ ਦੀ, ਲੁੱਚਿਆਂ ਦੀ, ਲੰਡਿਆਂ ਦੀ, ਇਹਨਾਂ ਬੰਦਿਆਂ ਦੀ ਲੋੜ ਹੁੰਦੀ ਹੈ। ਤੇ ਮੋਦੀ ਕਿਤੇ ਨਾ ਕਿਤੇ ਇਹ ਸੋਚਦਾ, ਮਤਲਬ ਜਾਂ ਭਗਵੰਤ ਮਾਨ ਕਿਤੇ ਨਾ ਕਿਤੇ ਇਹ ਸੋਚਦੇ ਨੇ ਵੀ ਹਾਂ ਪਰੋਲ, ਹੁਣ ਪਰੋਲ ਦਿਵਾਉਣ 'ਚ ਕਿਸੇ ਸਰਕਾਰ ਦਾ ਤਾਂ ਹੱਥ ਹੈਗਾ ਨਾ, ਚਾਹੇ ਪੰਜਾਬ ਸਰਕਾਰ ਦਾ ਚਾਹੇ ਸੈਂਟਰ ਸਰਕਾਰ ਦਾ।
ਜੀ।
ਕਿਉਂਕਿ ਸਾਡੇ ਬੰਦੀ ਦਵਿੰਦਰਪਾਲ ਸਿੰਘ ਭੁੱਲਰ ਇੰਨੇ ਬਿਮਾਰ ਨੇ, ਠੀਕ ਹੈ, ਸਭ ਨੇ ਆਪਦੇ ਸਜ਼ਾਵਾਂ ਪੂਰੀਆਂ ਕਰਕੇ ਦੂਰੀਆਂ ਦੂਰੀਆਂ ਤੀਰੀਆਂ ਤੀਰੀਆਂ ਸਜ਼ਾਵਾਂ ਵੀ ਕੱਟ ਚੁੱਕੇ ਨੇ ਸਾਡੇ ਸਿੰਘ, ਪਰ ਉਹਨਾਂ ਨੂੰ ਫਿਰ ਵੀ ਸਟੇਟ ਨੂੰ ਮਤਲਬ ਕਹਿੰਦੀ ਹੈ ਸਟੇਟ ਸਾਨੂੰ ਕਹਿੰਦੀ ਸਾਨੂੰ ਖਤਰਾ, ਸਾਨੂੰ ਖਤਰਾ, ਨਾਲੇ ਅਸੀਂ ਘੱਟ ਗਿਣਤੀ 2% ਚਾਹੁੰਦੇ ਹਾਂ, ਫਿਰ ਵੀ ਸਾਡੇ ਤੋਂ ਖਤਰਾ ਮਹਿਸੂਸ ਕਰਦੇ ਨੇ। ਇਸ ਕਰਕੇ ਲੁੱਚੇ ਲੰਡਿਆਂ ਬੰਦਿਆਂ ਨੂੰ ਉਹ ਬਾਹਰ ਲੈ ਕੇ ਆਉਂਦੇ ਨੇ ਆਪਦੇ ਕੰਮਾਂ ਵਾਸਤੇ ਵੀ ਹਾਂ ਤੁਸੀਂ ਇਹ ਬੰਦਿਆਂ ਨੂੰ ਮਤਲਬ ਜਾ ਕੇ ਸਾਡੇ ਲਈ ਕੰਮ ਕਰਨ ਲਾਉਣਾ। ਇਸ ਕਰਕੇ ਆਪਾਂ ਨੂੰ ਪਹਿਲਾਂ ਹੀ ਪਤਾ ਵੀ ਜਿਹਦੀ ਜਿਹਦੀ ਸਰਸੇ ਵਾਲੇ ਨੇ ਮਦਦ ਕੀਤੀ ਆ ਉਹ ਲੀਡਰ ਜਿੱਤਿਆ, ਸਭ ਕੁਝ ਆਪਣੇ ਸਾਹਮਣੇ ਆ ਜੀ।
ਫਿਰ ਕੀ ਮਤਲਬ ਇਹ ਵੋਟਾਂ ਦੀ ਰਾਜਨੀਤੀ ਹੈ ਜਿਵੇਂ?
ਵੋਟਾਂ ਦੀ ਰਾਜਨੀਤੀ ਕਰਕੇ ਹੀ ਉਹਨੂੰ ਬਾਹਰ ਲਿਆਂਦਾ ਗਿਆ, ਹੋਰ ਉਹ ਤੋਂ ਕੀ ਦਾਲ ਦਲਾਉਣੀ ਸੀ। ਜਿਹੜੇ ਸਿਸਟਮ ਸੀਗਾ ਇਹਨਾਂ ਦਾ ਵੀ ਜੇ ਅਸੀਂ ਸਰਸੇ ਵਾਲੇ ਸਾਧ ਨੂੰ ਦੇਵਾਂਗੇ ਪਰੋਲ ਤਾਂ ਪ੍ਰੇਮੀ ਖੁਸ਼ ਹੋਣਗੇ, ਪ੍ਰੇਮੀ ਖੁਸ਼ ਹੋ ਕੇ ਸਾਨੂੰ ਵੋਟਾਂ ਪਾਉਣਗੇ। ਮਤਲਬ ਔਰਤ ਜਾਤ ਕਹਿਣ ਲੱਗਿਆਂ ਨੂੰ ਵੀ ਉਹਨੂੰ ਸ਼ਰਮ ਆਉਂਦੀ ਹੈ ਵੀ ਕੀ ਤੁਹਾਡੇ 'ਚ ਸ਼ਰਮ ਹੈ ਨਹੀਂ ਗੀ, ਕੀ ਤੁਸੀਂ ਸੋਚਦੀਆਂ ਨਹੀਂ ਹੈਗੀਆਂ ਇਹ ਗੱਲ? ਜਿਹੜੇ ਬੰਦੇ ਨੇ ਬੱਚੀਆਂ ਨਹੀਂ ਛੱਡੀਆਂ, ਔਰਤਾਂ ਨਾਲ ਬਲਾਤਕਾਰ ਕੀਤੇ ਨੇ, ਤੁਸੀਂ ਉਹਨੂੰ ਸਾਧ ਮੰਨਦੇ ਹੋ, ਤੁਸੀਂ ਉਹਨੂੰ ਬਾਬਾ ਮੰਨਦੇ ਹੋ, ਤੁਹਾਨੂੰ ਤਾਂ ਡੁੱਬ ਕੇ ਮਰ ਜਾਣਾ ਚਾਹੀਦਾ ਇਹੋ ਜਿਹੀਆਂ ਔਰਤਾਂ ਨੂੰ।
ਇਹ ਹੁਣ ਜੇ ਲੱਗਦਾ ਕਿ ਬੰਦੀ ਸਿੰਘਾਂ ਨੂੰ ਰਿਹਾ ਕੀਤਾ ਜਾਊਗਾ, ਜੇਕਰ ਸੰਘਰਸ਼ ਤਾਂ ਲਗਾਤਾਰ ਜਾਰੀ ਨੇ, ਸਿੱਖ ਜਥੇਬੰਦੀਆਂ ਲਗਾਤਾਰ ਸੰਘਰਸ਼ ਕਰ ਰਹੇ ਨੇ, ਪਰ ਕਿਉਂ ਨਹੀਂ ਛੱਡਿਆ ਜਾ ਰਿਹਾ? ਇਹ ਲੱਗਦਾ ਕਿ ਤੁਹਾਨੂੰ ਸਰਕਾਰ ਛੱਡੇਗੀ ਉਹਨਾਂ ਨੂੰ?
ਸਰਕਾਰ ਦੀ ਹਜੇ ਕੋਈ ਨੀਤੀ ਨਹੀਂ ਸਾਡੇ ਮਤਲਬ ਸਿੰਘਾਂ ਨੂੰ ਛੱਡਣਾ ਤਾਂ ਕੀ ਹੈ, ਸਾਡੇ ਤਾਂ ਨਵੇਂ ਅੰਦਰ ਲੈ ਕੇ ਜਾ ਰਹੇ ਨੇ। ਡਿਬਰੂਗੜ੍ਹ ਜੇਲ੍ਹ ਭਰਤੀ ਹੈ, ਪੰਜਾਬ ਦੀਆਂ ਜੇਲ੍ਹਾਂ ਭਰਤੀਆਂ ਨੇ, ਸਾਡੇ ਪੁਰਾਣਿਆਂ ਨੂੰ ਤਾਂ ਕੀ ਛੱਡਣਾ, ਸਾਡੇ ਨਵਿਆਂ ਨੂੰ ਜੇਲ੍ਹਾਂ 'ਚ ਲੈ ਕੇ ਜਾ ਰਹੇ ਨੇ। ਖਾਲਿਸਤਾਨ ਖਾਲਸੇ ਦਾ ਰਾਜ ਮਹਾਰਾਜਾ ਰਣਜੀਤ ਸਿੰਘ ਵੇਲੇ ਸੀਗਾ, ਜਿੱਥੇ ਕਿ ਸਿਰਫ ਮੇਰੇ ਖਿਆਲ 'ਚ 7% ਸਿੱਖ ਸੀਗੇ, ਬਾਕੀ ਸਾਰੇ ਹਿੰਦੂ ਸੀ, ਮੁਸਲਮ ਸੀਗੇ, ਹਨਾ। ਇਹ ਹਿੰਦੂ ਰਾਸ਼ਟਰ ਬਹੁਤ ਭਾਰੀ ਪੈਣਾ, ਜਿਹਦੀ ਆਪਾਂ ਨੇ ਮਨੀਪੁਰ ਦੇ ਵਿੱਚ ਦੇਖ ਚੁੱਕੇ ਹਾਂ ਆਪਾਂ ਵੀ ਮਨੀਪੁਰ ਦੇ ਵਿੱਚ ਰਿਜ਼ਲਟ ਆਪਾਂ ਨੇ ਜਿਹੜਾ ਇਹ ਦੇਖਿਆ, ਹਿੰਦੂ ਜਿਹੜਾ ਰਾਸ਼ਟਰਵਾਦ ਆ ਜਿਹੜਾ ਇਹਨਾਂ ਦਾ, ਉਹ ਔਰਤ ਜਾਤ 'ਤੇ ਕਿੰਨਾ ਭਾਰੀ ਪੈਣਾ ਤੇ ਘੱਟ ਗਿਣਤੀ 'ਤੇ ਕਿੰਨਾ ਭਾਰੀ ਪੈਣਾ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Rozana Times ਤੇ ਮੈਂ ਰਜਿੰਦਰ ਭੱਟ। ਪੰਜਾਬ ਦੇ ਭਖਦੇ ਮੁੱਦਿਆਂ ਤੇ ਗੱਲਬਾਤ ਕਰਾਂਗੇ। ਅੱਜ ਸਾਡੇ ਨਾਲ ਜੁੜੇ ਨੇ ਮਹਿਲਾ ਕਿਸਾਨ ਮਜ਼ਦੂਰ ਏਕਤਾ ਯੂਨੀਅਨ ਦੇ ਸੂਬਾ ਪ੍ਰਧਾਨ ਬੀਬੀ ਗੁਰਜੀਤ ਕੌਰ। ਹਮੇਸ਼ਾ ਹੀ ਜਿੱਥੇ ਇਹ ਖਸਖਸ ਦੀ ਖੇਤੀ ਦੀ ਵੀ ਗੱਲ ਕਰਦੇ ਨੇ ਤੇ ਹੋਰ ਗੰਭੀਰ ਮੁੱਦਿਆਂ ਨੂੰ ਉਠਾਉਂਦੇ ਨੇ। ਗੱਲਬਾਤ ਕਰਦੇ ਉਹਨਾਂ ਨਾਲ, ਕੀ ਕਹਿਣਾ ਉਹਨਾਂ ਦਾ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵੀ ਪਹਿਲਾ ਸਵਾਲ ਆ ਮੇਰਾ ਕਿ ਬੰਦੀ ਸਿੰਘਾਂ ਦੀ ਰਿਹਾਈ ਲਈ ਤੁਸੀਂ ਲਗਾਤਾਰ ਕੌਮੀ ਇਨਸਾਫ ਮੋਰਚੇ ਦੇ ਵਿੱਚ ਆਪਣਾ ਯੋਗਦਾਨ ਪਾ ਰਹੇ ਹੋ ਤੇ ਬੰਦੀ ਸਿੰਘਾਂ ਦੀ ਜਿੱਥੇ ਕਿ ਆਪਾਂ ਗੱਲ ਕਰਦੇ ਹਾਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ, ਪਰ ਉਹਨਾਂ ਨੂੰ ਰਿਹਾ ਨਹੀਂ ਕੀਤਾ ਜਾ ਰਿਹਾ। ਦੂਜੇ ਪਾਸੇ ਜੇਕਰ ਗੱਲ ਕਰੀਏ ਸਿਰਸਾ ਸਾਧ ਦੀ ਤਾਂ ਉਹਨਾਂ ਨੂੰ ਲਗਾਤਾਰ ਪਰੋਲ ਦਿੱਤੀ ਜਾ ਰਹੀ ਹੈ। ਇਸ ਵਾਰ ਵੱਡੀ 50 ਦਿਨ ਦੀ ਕਰੀਬ ਉਹਨਾਂ ਨੂੰ ਪਰੋਲ ਦਿੱਤੀ ਗਈ ਹੈ। ਕਿਵੇਂ ਦੇਖਦੇ ਹੋ?
ਦੇਖੋ, ਕਹਿੰਦੇ ਨੇ ਇੱਥੇ ਮਤਲਬ ਲੁੱਚਾ ਲੰਡਾ ਚੌਧਰੀ ਗੁੰਡੀ ਰੰਦ ਪ੍ਰਧਾਨ, ਉਹ ਕੰਮ ਹੋਇਆ ਪਿਆ। ਜਿਹੜਾ ਇਹ ਕਾਨੂੰਨ ਹੈ, ਇਹ ਇਹਨਾਂ ਦੀ ਰਖੇਲ ਬਣ ਚੁੱਕਿਆ। ਜਿਹੜੇ ਇਹ ਗੁੰਡੇ ਚੌਧਰੀ ਨੇ, ਜਿਹੜੇ ਸਿਰਸੇ ਵਾਲੇ ਸਾਧ ਵਰਗੇ ਨੇ, ਮੇਰੇ ਤੁਸੀਂ ਮੂੰਹ ਤੋਂ ਕਿਉਂ ਨਾਂ ਮਤਲਬ ਲੈਣ ਲੱਗੇ? ਉਹਦੀ ਸ਼ਕਲ ਦੇਖ ਕੇ ਦਿਨ ਨਹੀਂ ਚੰਗਾ ਬੰਦੇ ਦਾ ਲੰਘਦਾ ਹੈਗਾ। ਆਪਾਂ ਨੂੰ ਪਤਾ ਲੱਗ ਗਿਆ ਵੀ 2024 ਦੀ ਇਲੈਕਸ਼ਨ ਆ ਰਹੀ ਹੈ ਠੀਕ ਹੈ।
ਜੀ,
ਉੱਥੇ ਇਹਨਾਂ ਲੁੱਚੇ ਲੰਡਿਆਂ ਬੰਦਿਆਂ ਦੀ ਲੋੜ ਹੁੰਦੀ ਹੈ ਇਲੈਕਸ਼ਨਾਂ ਦੇ ਵਿੱਚ, ਗੁੰਡਿਆਂ ਦੀ, ਲੁੱਚਿਆਂ ਦੀ, ਲੰਡਿਆਂ ਦੀ, ਇਹਨਾਂ ਬੰਦਿਆਂ ਦੀ ਲੋੜ ਹੁੰਦੀ ਹੈ। ਅਤੇ ਮੋਦੀ ਕਿਤੇ ਨਾ ਕਿਤੇ ਇਹ ਸੋਚਦਾ, ਮਤਲਬ ਜਾਂ ਭਗਵੰਤ ਮਾਨ ਕਿਤੇ ਨਾ ਕਿਤੇ ਇਹ ਸੋਚਦੇ ਨੇ ਵੀ ਹਾਂ ਪਰੋਲ, ਹੁਣ ਪਰੋਲ ਦਿਵਾਉਣ 'ਚ ਕਿਸੇ ਸਰਕਾਰ ਦਾ ਤਾਂ ਹੱਥ ਹੈਗਾ ਨਾ, ਚਾਹੇ ਪੰਜਾਬ ਸਰਕਾਰ ਦਾ ਚਾਹੇ ਸੈਂਟਰ ਸਰਕਾਰ ਦਾ, ਉਹ ਤੋਂ ਬਿਨਾਂ ਤਾਂ ਪਰੋਲ ਨਹੀਂ ਮਿਲ ਸਕਦੀ ਹੈਗੀ।
ਜੀ।
ਕਿਉਂਕਿ ਸਾਡੇ ਬੰਦੀ ਦਵਿੰਦਰਪਾਲ ਸਿੰਘ ਭੁੱਲਰ ਇੰਨੇ ਬਿਮਾਰ ਨੇ, ਠੀਕ ਹੈ, ਸਭ ਨੇ ਆਪਦੇ ਸਜ਼ਾਵਾਂ ਪੂਰੀਆਂ ਕਰਕੇ ਦੂਰੀਆਂ ਦੂਰੀਆਂ ਤੀਰੀਆਂ ਤੀਰੀਆਂ ਸਜ਼ਾਵਾਂ ਵੀ ਕੱਟ ਚੁੱਕੇ ਨੇ ਸਾਡੇ ਸਿੰਘ, ਪਰ ਉਹਨਾਂ ਨੂੰ ਫਿਰ ਵੀ ਸਟੇਟ ਨੂੰ ਮਤਲਬ ਕਹਿੰਦੀ ਹੈ ਸਟੇਟ ਸਾਨੂੰ, ਕਹਿੰਦੀ ਸਾਨੂੰ ਖਤਰਾ ਹੈ, ਸਾਨੂੰ ਖਤਰਾ ਹੈ। ਨਾਲੇ ਅਸੀਂ ਘੱਟ ਗਿਣਤੀ 2% ਚਾਹੁੰਦੇ ਹਾਂ, ਫਿਰ ਵੀ ਸਾਡੇ ਤੋਂ ਖਤਰਾ ਮਹਿਸੂਸ ਕਰਦੇ ਨੇ, ਪਰ ਲੁੱਚੇ ਲੰਡਿਆਂ ਤੋਂ ਉਹਨੂੰ ਕੋਈ ਖਤਰਾ ਨਹੀਂ ਹੈਗਾ। ਇਸ ਕਰਕੇ ਲੁੱਚੇ ਲੰਡਿਆਂ ਬੰਦਿਆਂ ਨੂੰ ਉਹ ਬਾਹਰ ਲੈ ਕੇ ਆਉਂਦੇ ਨੇ ਆਪਦੇ ਕੰਮਾਂ ਵਾਸਤੇ ਵੀ ਹਾਂ ਤੁਸੀਂ ਇਹ ਬੰਦਿਆਂ ਨੂੰ ਮਤਲਬ ਜਾ ਕੇ ਸਾਡੇ ਲਈ ਕੰਮ ਕਰਨ ਲਾਉਣਾ। ਇਸ ਕਰਕੇ ਆਪਾਂ ਨੂੰ ਪਹਿਲਾਂ ਹੀ ਪਤਾ ਵੀ ਜਿਹਦੀ ਜਿਹਦੀ ਸਰਸੇ ਵਾਲੇ ਨੇ ਮਦਦ ਕੀਤੀ ਆ, ਉਹ ਲੀਡਰ ਜਿੱਤਿਆ, ਸਭ ਕੁਛ ਆਪਣੇ ਸਾਹਮਣੇ ਆ ਜੀ।
ਨਹੀਂ ਫਿਰ ਕੀ ਮਤਲਬ ਇਹ ਵੋਟਾਂ ਦੀ ਰਾਜਨੀਤੀ ਹੈ ਜਿਵੇਂ?
ਵੋਟਾਂ ਦੀ ਰਾਜਨੀਤੀ ਕਰਕੇ ਹੀ ਉਹਨੂੰ ਬਾਹਰ ਲਿਆਂਦਾ ਗਿਆ, ਹੋਰ ਉਹ ਤੋਂ ਕੀ ਦਾਲ ਦਲਾਉਣੀ ਸੀ? ਵੋਟਾਂ ਦੀ ਰਾਜਨੀਤੀ ਕਰਕੇ ਹੀ ਉਹਨੂੰ ਬਾਹਰ ਲਿਆਂਦਾ। ਅਤੇ ਜਿਹੜੇ ਸਿਸਟਮ ਸੀਗਾ ਇਹਨਾਂ ਦਾ ਵੀ ਜੇ ਅਸੀਂ ਸਰਸੇ ਵਾਲੇ ਸਾਧ ਨੂੰ ਦੇਵਾਂਗੇ ਪਰੋਲ ਤਾਂ ਪ੍ਰੇਮੀ ਖੁਸ਼ ਹੋਣਗੇ, ਪ੍ਰੇਮੀ ਖੁਸ਼ ਹੋ ਕੇ ਸਾਨੂੰ ਵੋਟਾਂ ਪਾਉਣਗੇ, ਹੈ ਨਾ। ਪਰ ਹੁਣ ਉਹ ਸਮਾਂ ਬੀਤ ਚੁੱਕਿਆ। ਪ੍ਰੇਮੀਆਂ ਨੂੰ ਜਿਹੜੇ ਉਹਦੇ ਨਾਲ ਸਰਸੇ ਵਾਲੇ ਦੇ ਲੱਗੇ ਹੋਏ ਨੇ, ਉਹਨਾਂ ਨੂੰ ਵੀ ਸਮਝਣਾ ਚਾਹੀਦਾ, ਬੀਬੀਆਂ ਨੂੰ ਸਮਝਣਾ ਚਾਹੀਦਾ ਕਿੰਨਾ ਕੁਛ ਤੁਹਾਡੇ ਬਾਰੇ ਸੋਸ਼ਲ ਮੀਡੀਆ 'ਤੇ ਚੱਲ ਰਿਹਾ, ਕਿੰਨਾ ਕੁਛ ਉਹ 'ਤੇ ਪਰਚੇ ਕਿਹੜੇ ਹੋਏ ਵੇ ਨੇ। ਸਭ ਤੋਂ ਮੈਨੂੰ ਸ਼ਰਮ ਆਉਂਦੀ ਆ, ਮਤਲਬ ਔਰਤ ਉਹਨਾਂ ਔਰਤਾਂ 'ਤੇ ਸ਼ਰਮ ਆਉਂਦੀ ਆ ਸਾਨੂੰ, ਮਤਲਬ ਔਰਤ ਜਾਤ ਕਹਿਣ ਲੱਗਿਆਂ ਨੂੰ ਵੀ ਉਹਨੂੰ ਸ਼ਰਮ ਆਉਂਦੀ ਹੈ ਵੀ ਕੀ ਤੁਹਾਡੇ 'ਚ ਸ਼ਰਮ ਹੈ ਨਹੀਂ ਗੀ, ਕੀ ਤੁਸੀਂ ਸੋਚਦੀਆਂ ਨਹੀਂ ਹੈਗੀਆਂ ਇਹ ਗੱਲ? ਜਿਹੜੇ ਬੰਦੇ ਨੇ ਬੱਚੀਆਂ ਨਹੀਂ ਛੱਡੀਆਂ, ਔਰਤਾਂ ਨਾਲ ਬਲਾਤਕਾਰ ਕੀਤੇ ਨੇ, ਤੁਸੀਂ ਉਹਨੂੰ ਸਾਧ ਮੰਨਦੇ ਹੋ, ਤੁਸੀਂ ਉਹਨੂੰ ਬਾਬਾ ਮੰਨਦੇ ਹੋ, ਤੁਹਾਨੂੰ ਤਾਂ ਡੁੱਬ ਕੇ ਮਰ ਜਾਣਾ ਚਾਹੀਦਾ ਇਹੋ ਜਿਹੀਆਂ ਔਰਤਾਂ ਨੂੰ।
ਇਹ ਹੁਣ ਜੇ ਲੱਗਦਾ ਕਿ ਬੰਦੀ ਸਿੰਘਾਂ ਨੂੰ ਰਿਹਾ ਕੀਤਾ ਜਾਊਗਾ, ਜੇਕਰ ਸੰਘਰਸ਼ ਤਾਂ ਲਗਾਤਾਰ ਜਾਰੀ ਨੇ, ਸਿੱਖ ਜਥੇਬੰਦੀਆਂ ਲਗਾਤਾਰ ਸੰਘਰਸ਼ ਕਰ ਰਹੇ ਨੇ, ਪਰ ਕਿਉਂ ਨਹੀਂ ਛੱਡਿਆ ਜਾ ਰਿਹਾ? ਇਹ ਲੱਗਦਾ ਕਿ ਤੁਹਾਨੂੰ ਸਰਕਾਰ ਛੱਡੇਗੀ ਉਹਨਾਂ ਨੂੰ?
ਦੇਖੋ, ਸਰਕਾਰ ਦੀ ਹਜੇ ਕੋਈ ਨੀਤੀ ਨਹੀਂ ਸਾਡੇ ਮਤਲਬ ਸਿੰਘਾਂ ਨੂੰ ਛੱਡਣਾ ਤਾਂ ਕੀ ਹੈ, ਸਾਡੇ ਤਾਂ ਨਵੇਂ ਅੰਦਰ ਲੈ ਕੇ ਜਾ ਰਹੇ ਨੇ। ਡਿਬਰੂਗੜ੍ਹ ਜੇਲ੍ਹ ਭਰਤੀ ਹੈ, ਪੰਜਾਬ ਦੀਆਂ ਜੇਲ੍ਹਾਂ ਭਰਤੀਆਂ ਨੇ, ਸਾਡੇ ਪੁਰਾਣਿਆਂ ਨੂੰ ਤਾਂ ਕੀ ਛੱਡਣਾ, ਸਾਡੇ ਨਵਿਆਂ ਨੂੰ ਜੇਲ੍ਹਾਂ 'ਚ ਲੈ ਕੇ ਜਾ ਰਹੇ ਨੇ। ਪਰ ਸਰਕਾਰ 'ਤੇ ਆਹ ਨੀਤੀ ਸਰਕਾਰ ਦੀ ਭਾਰੀ ਪਊਗੀ, ਸਿੱਖ ਆਪਦਾ ਘਰ ਲੈ ਬੈਠਣਗੇ। ਮੈਂ ਪਹਿਲਾਂ ਵੀ ਕਹਿੰਦੀ ਹਾਂ, ਮਤਲਬ ਤੁਹਾਡੀ ਜਿਹੜੀ ਇਹ ਦੋਗਲੀ ਨੀਤੀ ਆ, ਸਾਨੂੰ ਮਤਲਬ ਦੂਜੇ ਸ਼ਹਿਰੀ ਦਾ ਦਰਜਾ ਜਿਹੜਾ ਤੁਸੀਂ ਦੇ ਰਹੇ ਹੋ, ਇਹੀ ਨੀਤੀ ਤੁਹਾਡੇ 'ਤੇ ਭਾਰੀ ਪੈ ਜਾਣੀ ਆ, ਅਸੀਂ ਤੁਹਾਨੂੰ ਮੁੱਢੋਂ ਹੀ ਨਕਾਰ ਦੇਣਾ।
ਹਿੰਦੂ ਹਿੰਦੂ ਰਾਸ਼ਟਰ ਦੀ ਗੱਲ ਕਰਦਾ ਤੇ ਜਦੋਂ ਸਿੱਖ ਜਥੇਬੰਦੀ ਜਾਂ ਕੋਈ ਸਿੱਖ ਆਗੂ ਖਾਲਿਸਤਾਨ ਦੀ ਮੰਗ ਕਰਦਾ ਤਾਂ ਉਦੋਂ ਉਹਦੇ ਤੇ ਪਰਚੇ ਕੀਤੇ ਜਾਂਦੇ ਨੇ।
ਦੇਖੋ, ਇਹੀ ਤਾਂ ਮਤਲਬ ਇੱਥੇ ਤਾਂ ਸਾਨੂੰ ਅਹਿਸਾਸ ਕਰਾਇਆ ਜਾਂਦਾ ਵੀ ਅਸੀਂ ਗੁਲਾਮ ਹੈ, ਸਾਨੂੰ ਗੁਲਾਮੀ ਦਾ ਅਹਿਸਾਸ ਕਰਾਇਆ ਜਾਂਦਾ। ਪੰਜਾਬ ਨੂੰ ਪਹਿਲਾਂ ਤਾਂ ਅੱਧੇ ਅੱਧੇ ਪਾਕਿਸਤਾਨ ਦੇ ਵਿੱਚ ਭੇਜਤਾ, ਅੱਧਾ ਪੰਜਾਬ ਜਿਹੜਾ ਇੱਥੇ ਰਹਿ ਗਿਆ ਤੇ ਬਾਕੀ ਰਹਿੰਦਾ ਖੁੰਦਾ 66 ਦੀ ਵੰਡ ਨੇ ਜਿਹੜਾ ਇਹਨਾਂ ਨੇ ਹਰਿਆਣਾ ਕੱਢਤਾ, ਵਿੱਚ ਹਿਮਾਚਲ ਨੂੰ ਦੇਤਾ, ਸਾਡੇ ਟੋਟੇ ਕਰਤੇ, ਠੀਕ ਹੈ। ਅਸੀਂ ਇੱਥੇ ਖਾਲਿਸਤਾਨ ਦੀ ਗੱਲ ਨਹੀਂ ਕਰ ਸਕਦੇ। ਨਾਲੇ ਖਾਲਿਸਤਾਨ ਕਿਹੜਾ ਇਕੱਲਾ ਸਿੱਖਾਂ ਦਾ ਹੀ ਹੋਣਾ? ਖਾਲਿਸਤਾਨ ਖਾਲਸੇ ਦਾ ਰਾਜ ਮਹਾਰਾਜਾ ਰਣਜੀਤ ਸਿੰਘ ਵੇਲੇ ਸੀਗਾ, ਜਿੱਥੇ ਕਿ ਸਿਰਫ ਮੇਰੇ ਖਿਆਲ 'ਚ 7% ਸਿੱਖ ਸੀਗੇ, ਬਾਕੀ ਸਾਰੇ ਹਿੰਦੂ ਸੀ, ਮੁਸਲਮ ਸੀਗੇ, ਹੈ ਨਾ। ਪਰ ਇਹ ਹਿੰਦੂ ਰਾਸ਼ਟਰ ਬਹੁਤ ਭਾਰੀ ਪੈਣਾ, ਜਿਹਦੀ ਆਪਾਂ ਨੇ ਮਨੀਪੁਰ ਦੇ ਵਿੱਚ ਦੇਖ ਚੁੱਕੇ ਹਾਂ ਆਪਾਂ ਵੀ ਮਨੀਪੁਰ ਦੇ ਵਿੱਚ ਰਿਜ਼ਲਟ ਆਪਾਂ ਨੇ ਜਿਹੜਾ ਇਹ ਦੇਖਿਆ, ਹਿੰਦੂ ਜਿਹੜਾ ਰਾਸ਼ਟਰਵਾਦ ਆ ਜਿਹੜਾ ਇਹਨਾਂ ਦਾ, ਉਹ ਔਰਤ ਜਾਤ 'ਤੇ ਕਿੰਨਾ ਭਾਰੀ ਪੈਣਾ ਅਤੇ ਘੱਟ ਗਿਣਤੀ 'ਤੇ ਕਿੰਨਾ ਭਾਰੀ ਪੈਣਾ। ਇਸ ਕਰਕੇ ਜੇ ਇਹ ਹਿੰਦੂ ਰਾਸ਼ਟਰ ਦੀ ਗੱਲ ਕਰਦੇ ਨੇ ਤਾਂ ਸਿਰਫ ਤੇ ਸਿਰਫ ਵੋਟਾਂ ਲਈ ਕਰਦੇ ਨੇ ਅਤੇ ਘੱਟ ਗਿਣਤੀ ਨੂੰ ਖਤਮ ਕਰਨ ਲਈ ਕਰਦੇ ਨੇ ਇਹ।
ਬੀਬੀ ਜੀ, ਇੱਕ ਹੋਰ ਸਵਾਲ ਆ ਮੇਰਾ, ਜਿਵੇਂ ਕਿ ਆਪਾਂ ਕਰੀਏ ਰਾਜਨੀਤੀ ਦੀ ਗੱਲ ਕਰਦੇ ਹਾਂ, ਜਿਵੇਂ ਕਿ ਹੁਣ ਇੰਡੀਆ ਲੈਵਲ 'ਤੇ ਗੱਠਜੋੜ ਹੋਇਆ ਅਦਰ ਜਥੇਬੰਦੀਆਂ ਦਾ, ਜਾਂ ਲਾ ਲਓ ਕਿ ਆਪ ਹੋ ਗਿਆ ਅਤੇ ਕਾਂਗਰਸ ਹੋ ਗਿਆ, ਅਤੇ ਕਿਸੇ ਟਾਈਮ ਜਦੋਂ ਕਿ ਕੇਜਰੀਵਾਲ ਸਾਹਿਬ ਇਹ ਕਹਿ ਰਹੇ ਸੀ ਕਿ ਜਦੋਂ ਕਿ ਅਸੀਂ ਭ੍ਰਿਸ਼ਟਾਚਾਰੀ ਜਿਹੜੇ ਵਿਅਕਤੀ ਨੇ ਉਹਨਾਂ ਨਾਲ ਕਦੀ ਵੀ ਹਮੇਸ਼ਾ ਗੱਠਜੋੜ ਨਹੀਂ ਕੀਤਾ ਜਾਵੇਗਾ, ਅਤੇ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਕਿ ਕਈ ਭ੍ਰਿਸ਼ਟ ਵਿਅਕਤੀ ਨੇ ਜਿਹੜੇ ਇਹਨਾਂ ਦੇ ਪਰਚੇ ਵੀ ਹੋਏ ਨੇ, ਜਿਵੇਂ ਲਾ ਲਓ ਸਾਧੂ ਸਿੰਘ ਧਰਮਸੋਤ ਦੀ ਗੱਲ ਕਰਦੀ ਹੈ ਆਪਾਂ, ਹੁਣ ਇਹ ਕਾਂਗਰਸ ਦੇ ਨਾਲ ਇਹਨਾਂ ਨੇ ਕੀਤਾ ਗੱਠਜੋੜ, ਕੀ ਕਹਿੰਦੇ ਨੇ?
ਦੇਖੋ, ਉਹ ਪਾਰਟੀਆਂ ਦਾ ਭ੍ਰਿਸ਼ਟ ਸੀਗੀਆਂ, ਇਹ ਕਹਿੰਦੇ ਨੇ ਭ੍ਰਿਸ਼ਟ ਸੀ। ਕੇਜਰੀਵਾਲ ਈਡੀ ਤੋਂ ਕਿਉਂ ਲੁਕਦਾ ਫਿਰਦਾ ਹੈ? ਕੇਜਰੀਵਾਲ ਦੇਖੋ, ਖੈਰ ਇਹਨੂੰ ਜ਼ਮਾਨਤ ਮਿਲ ਗਈ, ਭਗਵੰਤ ਮਾਨ ਸੁਪਰੀਮ ਕੋਰਟ ਤੱਕ ਗਿਆ, ਸੁਪਰੀਮ ਕੋਰਟ ਨੇ ਨਾ ਕਰਤੀ ਵੀ ਮਤਲਬ ਅਸੀਂ ਤੁਹਾਡੇ ਮਾਮਲੇ ਦੇ ਵਿੱਚ ਦਖਲਅੰਦਾਜ਼ੀ ਨਹੀਂ ਕਰਦੇ ਹੈਗੇ, ਜੋ ਜ਼ਮਾਨਤ ਹਾਈ ਕੋਰਟ ਨੇ ਦਿੱਤੀ ਆ ਉਹਨੂੰ ਸਹੀ ਦਿੱਤੀ ਆ, ਹਨਾ। ਕੇਜਰੀਵਾਲ ਕਿਉਂ ਲੁਕਦਾ ਫਿਰਦਾ, ਹਨਾ? ਭ੍ਰਿਸ਼ਟ ਤਾਂ ਇਹ ਆਪ ਹੈ। ਜਿਹੜਾ ਬੰਦਾ ਆਪਦੇ ਗੁਰੂ ਦਾ ਨਹੀਂ ਹੋਇਆ, ਅੰਨਾ ਹਜ਼ਾਰੇ ਦਾ ਨਹੀਂ ਹੋਇਆ, ਉਹ ਪੰਜਾਬ ਦਾ ਜਾਂ ਮਤਲਬ ਭਾਰਤ ਦਾ ਕਿੱਥੋਂ ਹੋ ਜਾਊਗਾ ਉਹ? ਲੋਕਾਂ ਨੂੰ ਇਹ ਗੱਲ ਸਮਝ ਲੈਣੀ ਚਾਹੀਦੀ ਹੈ। ਕੇਜਰੀਵਾਲ ਦਾ ਜਿਹੜਾ ਪਿਛੋਕਾ ਹੈ, ਮੈਨੂੰ ਇਹ ਪਤਾ ਲੱਗਿਆ ਹੈ, ਮਤਲਬ ਕਿਸੇ ਨੇ ਦੱਸਿਆ ਮੈਨੂੰ, ਇਹ ਨਹੀਂ ਮੈਨੂੰ ਪਤਾ ਗੱਲ ਸੱਚ ਹੈ ਜਾਂ ਝੂਠ ਹੈ, ਵੀ ਜਿਹੜੇ ਕੇਜਰੀਵਾਲ ਦੇ ਜਿਹੜੇ ਪੁਰਖੇ ਸੀਗੇ ਉਹ ਮੁਸਲਿਮ ਸੀਗੇ, ਕਨਵਰਟ ਹੋ ਕੇ ਹਿੰਦੂ ਹੋ ਗਏ, ਠੀਕ ਹੈ। ਇਸ ਬੰਦੇ ਦਾ ਜਿੱਥੇ ਤੱਕ ਮੈਂ ਇਹਨੂੰ ਪੜ੍ਹਿਆ, ਜਿੱਥੇ ਤੱਕ ਮੈਂ ਇਹਦਾ ਚਿਹਰਾ ਮੋਹਰਾ ਦੇਖਿਆ, ਜਿੱਥੇ ਤੱਕ ਮੈਂ ਇਹਦੀ ਕਾਰਗੁਜ਼ਾਰੀ ਦੇਖੀ ਆ, ਇਹ ਸਿੱਖਾਂ ਨੂੰ ਵੀ ਨਫ਼ਰਤ ਕਰਦਾ, ਹਿੰਦੂਆਂ ਨੂੰ ਵੀ ਨਫ਼ਰਤ ਕਰਦਾ, ਇਹ ਦੋਹਾਂ ਧਿਰਾਂ ਨੂੰ ਨਫ਼ਰਤ ਕਰਦਾ। ਖਤਰਨਾਕ ਇਹ ਦੋਹਾਂ ਧਿਰਾਂ ਲਈ ਹੈ। ਰਾਹੁਲ ਗਾਂਧੀ ਇੱਥੇ ਸਭ ਤੋਂ ਵੱਡੀ ਗਲਤੀ ਕਰ ਰਿਹਾ ਇਹਦੇ ਨਾਲ ਗੱਠਜੋੜ ਕਰਕੇ। ਜਿਹੜੀ ਰਹਿੰਦੀ ਖੁੰਦੀ ਸ਼ਾਖ ਹੈ ਉਹ ਵੀ ਇਹਨੇ ਆਪਦੀ ਖਤਮ ਰਾਹੁਲ ਗਾਂਧੀ ਨੇ ਕਰ ਲੈਣੀ ਹੈ। ਪਹਿਲਾਂ ਤਾਂ ਜਿਹੜੀ ਉਹਦੀ ਦਾਦੀ ਬੇੜੀ 'ਚ ਉਹਦੇ 'ਚ ਵੱਟੇ ਪਾ ਗਈ, ਉਹ ਤਾਂ ਪਾਏ ਗਈ, ਰਹਿੰਦਾ ਖੁੰਦਾ ਇਹਨੇ ਜਮਾਂ ਹੀ ਸੱਤਿਆਨਾਸ਼ ਕਰ ਲੈਣਾ। ਗੱਠਜੋੜਾਂ ਨਾਲ ਕੁਛ ਨਹੀਂ ਹੋਇਆ ਕਰਦਾ, ਤੁਹਾਡੇ ਕੰਮ ਬੋਲਦੇ ਨੇ, ਤੁਹਾਡਾ ਜਿਹੜਾ ਮਤਲਬ ਤੁਹਾਡਾ ਕਿਰਦਾਰ ਆ ਉਹ ਬੋਲਦਾ। ਇਹ ਅੰਨਾ ਹਜ਼ਾਰੇ ਨਾਲ ਲੱਗਿਆ ਹੋਇਆ ਸੀਗਾ, ਅੱਜ ਇਹਨੂੰ ਪੁੱਛੇ ਵੀ ਅੰਨਾ ਹਜ਼ਾਰੇ ਕਿੱਥੇ ਆ, ਤੂੰ ਕਿਹੜੀ ਕੁਰਸੀ 'ਤੇ ਅੰਨਾ ਹਜ਼ਾਰੇ ਨੂੰ ਬਿਠਾਇਆ ਹੋਇਆ, ਕਿਹੜੀ ਤੂੰ ਉਹਨੂੰ ਅਹੁਦਾ ਦਿੱਤਾ ਹੋਇਆ, ਕਿੱਥੇ ਤੂੰ ਅੰਨਾ ਹਜ਼ਾਰੇ ਦਾ ਨਾਂ ਲੈਂਦਾ, ਠੀਕ ਹੈ ਨਾ।
ਫੁੱਲ ਕੇ ਭੜੋਲੇ ਵਰਗਾ ਹੋ ਗਿਆ, ਕੁੱਪ ਵਰਗਾ ਹੋ ਗਿਆ। ਇਹ ਪਤਲਾ ਜਿਹਾ ਹੁੰਦਾ ਸੀ, ਸੁੱਕਿਆ ਜਿਹਾ, ਜਿਹੇ ਜਿਹੇ ਆਪਣੇ ਦਿਹਾੜੀਦਾਰ ਭਈਏ ਨੇ, ਠੀਕ ਹੈ ਨਾ।
ਹੂੰ ਹੂੰ
ਹੁਣ ਅੱਜ ਇਹ ਸਰਦਾਰਾਂ ਨੂੰ ਵੀ ਅੱਖਾਂ ਕੱਢਦਾ ਖਾ ਕੇ ਪੰਜਾਬ ਦਾ।
ਹੂੰ
ਜਿੱਦਣ ਤੋਂ ਪੰਜਾਬ ਦੀ ਮਤਲਬ ਪੰਜਾਬ ਦੇ ਵਿੱਚ ਭਗਵੰਤ ਮਾਨ ਜਿੱਤਿਆ ਸੀਗਾ, ਉਹ ਤੋਂ ਬਾਅਦ ਦੇ ਵਿੱਚ ਇਹਦਾ ਪੇਟ ਵੱਡਾ ਹੋਣਾ ਸ਼ੁਰੂ ਹੋ ਗਿਆ ਸੀ, ਹੈ ਕਿ ਨਹੀਂ?
ਹੂੰ
ਉਸ ਤੋਂ ਬਾਅਦ ਕਰਦੇ ਕਰਾਉਂਦੇ ਹੁਣ ਇਹ ਉਸ ਨੌਬਤ ਤੇ ਇੱਕ ਪਹੁੰਚ ਗਿਆ ਕਿ ਈਡੀ ਇਹਦੇ ਮਗਰ ਲੱਗ ਗਈ। ਈਡੀ ਤੋਂ ਲੁਕਦਾ ਕਦੇ ਪੰਜਾਬ ਦੇ ਹਸਪਤਾਲਾਂ ਦੇ ਵਿੱਚ ਦਾਖਲ ਹੁੰਦਾ। ਇਹ ਤਾਂ ਕਹਿੰਦਾ ਮੈਂ ਭ੍ਰਿਸ਼ਟਾਚਾਰੀਆਂ ਦਾ ਸਾਥ ਨਹੀਂ ਦਿੰਦਾ, ਹੁਣ ਆਪ ਵੱਡਾ ਭ੍ਰਿਸ਼ਟਾਚਾਰੀ ਬਣਿਆ ਹੋਇਆ। ਇਹਦੇ ਗੱਜਣ ਮਾਜਰੇ ਦੇ ਆਪਾਂ ਨੂੰ ਸਾਰਾ ਕੁਝ ਸਾਹਮਣੇ ਆ ਗਿਆ, ਗੱਜਣ ਮਾਜਰੇ ਨੇ ਕਿੱਡਾ ਮਤਲਬ ਉਹ ਕੀਤਾ। ਹੋਰ ਵੀ ਕਿੰਨੇ ਮੰਤਰੀਆਂ ਦੇ, ਮੈਂ ਮੌਕੇ ਤੇ ਨਾਮ ਭੁੱਲ ਜਾਂਦੀ ਹਾਂ, ਕਿੰਨੇ ਮੰਤਰੀਆਂ ਦੇ ਭ੍ਰਿਸ਼ਟਾਚਾਰ ਦੇ ਵਿੱਚ ਨਾਂ ਆ ਗਏ, ਹਨਾ। ਭਗਵੰਤ ਮਾਨ ਦੀ ਘਰ ਵਾਲੀ ਦੇ ਹੀਰੇ ਦੀਆਂ ਅੰਗੂਠੀਆਂ ਦਿਖਦੀਆਂ ਨੇ, ਉਹਦੀ ਮਾਂ ਦੇ ਸੋਨੇ ਦੇ ਕੰਗਣ ਦੱਸਦੇ ਨੇ, ਉਹਦੀ ਭੈਣ ਦੇ ਸੋਨੇ ਦੇ 60,000 ਦਾ ਤਾਂ ਭਗਵੰਤ ਮਾਨ ਦੀ ਭੈਣ ਮੇਕਅਪ ਕਰਦੀ ਹੈ। ਫਿਰ ਜਿਹੜੀ ਇਮਾਨਦਾਰੀ ਦੀ ਕਮਾਈ ਉਹਦੇ ਵਿੱਚੋਂ ਤਾਂ ਆ ਨਹੀਂ ਸਕਦਾ ਹੈਗਾ, ਠੀਕ ਹੈ। ਜਾਂ ਉਹਨੇ ਮੱਝਾਂ ਵੱਧ ਨਹੀਂ ਪਾਲ ਲਈਆਂ ਵੀ ਵੱਧ ਗੋਹਾ ਚੱਕ ਕੇ ਹੁਣ ਉਹਨੂੰ ਮਤਲਬ ਉਹ ਖਾਦ ਵੇਚਦੀ ਆ ਵੀ ਉਹਨੇ ਸੋਨੇ ਦੀ ਚੂੜੀਆਂ ਬਣਾ ਲਈਆਂ, ਕਿਉਂਕਿ ਸਾਡੇ ਤਾਂ ਟਰਾਲੀ ਵੀ ਸਾਰੀ ਮੇਰੇ ਖਿਆਲ 'ਚ 1500 ਨੂੰ ਵਿਕਦੀ ਹੈ ਖਾਦ ਦੀ ਵੀ, ਹਨਾ।
ਹੂੰ ਜੀ।
ਉਹ ਵੀ ਕਿਤੇ ਨਾ ਕਿਤੇ ਭ੍ਰਿਸ਼ਟਾਚਾਰੀ ਨੇ ਇਹ। ਹੁਣ ਗੱਠਜੋੜ ਕਹਿੰਦੇ ਲੰਡੇ ਨੂੰ ਲੰਡਾ 100 ਕੋਹ ਤੇ ਬਲ ਪਾ ਕੇ ਮਿਲਦਾ, ਉਹ ਕੰਮ ਇਹਨਾਂ ਦਾ ਹੋ ਗਿਆ। ਪਹਿਲਾਂ ਤਾਂ ਜਿਹੜੇ ਹੈਗੇ ਸੀ ਹੈਗੇ ਸੀ।
ਹੁਣ ਤਾਂ ਸਿੱਧ ਵੀ ਹੋ ਚੁੱਕਾ ਨਾ, ਜਿਵੇਂ ਕਿ ਮੇਹਰ ਦੀ ਚੋਣਾਂ ਲੈ ਕੇ ਚੰਡੀਗੜ੍ਹ ਤੁਸੀਂ ਦੇਖਿਆ ਹੋਣਾ ਤੇ ਕਿਵੇਂ ਜਿਹੜੇ ਗੱਠਜੋੜ ਹੋਇਆ ਇਹਨਾਂ ਦਾ।
ਤੁਹਾਨੂੰ ਮੈਂ ਉਹੀ ਗੱਲ ਦੱਸ ਰਹੀ ਹਾਂ ਜੀ, ਮਤਲਬ ਦੱਸਣ ਵਾਲਾ ਤਾਂ ਇਹ ਵੀ ਦੱਸਦੇ ਨੇ ਵੀ ਨਵਜੋਤ ਸਿੱਧੂ ਨੇ ਮਜੀਠੀਆ ਨੂੰ ਫੋਨ ਕੀਤਾ, ਪਰ ਮਜੀਠੀਆ ਨੂੰ ਅਕਲ ਆਉਣੀ ਚਾਹੀਦੀ ਹੈ।
ਹੂੰ
ਮਜੀਠੀਆ ਸਾਹਿਬ, ਮੈਂ ਤੁਹਾਨੂੰ ਇੱਕ ਗੱਲ ਕਹਿੰਦੀ ਹਾਂ, ਬਾਦਲਾਂ ਤੇ ਲੱਗ ਚੁੱਕਿਆ ਧੱਬਾ, ਠੀਕ ਹੈ, ਪਰ ਮੈਂ ਤੁਹਾਨੂੰ ਇੱਕ ਗੱਲ ਕਹਿਣਾ ਚਾਹੁੰਦੀ ਹਾਂ, ਸਾਨੂੰ ਬਾਦਲ ਦਲ ਦੀ ਲੋੜ ਹੈ ਨਾ, ਸੌਰੀ ਬਾਦਲ ਦਾ ਮੈਂ ਮਾਫੀ ਚਾਹੁੰਦੀ ਹਾਂ, ਸੰਗਤ ਤੋਂ ਵੀ ਮੈਂ ਮਾਫੀ ਚਾਹੁੰਦੀ ਹਾਂ, ਬਾਦਲ ਦਲ ਕਹੋ ਕਿ ਸਾਨੂੰ ਅਕਾਲੀ ਦਲ ਦੀ ਲੋੜ ਹੈ, ਸਾਡੇ ਪੰਜਾਬ ਨੂੰ ਅਕਾਲੀ ਦਲ ਦੀ ਲੋੜ ਹੈ।
ਹੂੰ
ਅਸੀਂ ਅਕਾਲੀ ਦਲ 'ਚੋਂ ਉਪਜੇ ਹਾਂ, ਸਾਡੇ ਪੰਜਾਬ ਨੂੰ ਸਾਡੀ ਖੇਤਰੀ ਪਾਰਟੀ ਹੈ ਅਕਾਲੀ ਦਲ, ਸਾਨੂੰ ਇਹਨਾਂ ਦੀ ਲੋੜ ਹੈ। ਮਜੀਠੀਆ ਸਾਹਿਬ, ਆਹ ਗਲਤੀ ਨਾ ਕਰ ਲਿਓ, ਠੀਕ ਹੈ। ਜਿਹੜੇ ਸੂਤਰਾਂ ਤੋਂ ਮੈਨੂੰ ਚੰਡੀਗੜ੍ਹ ਦਿਆਂ ਤੋਂ ਹੀ ਪਤਾ ਲੱਗਿਆ ਵੀ ਮਤਲਬ ਇਹ ਨਵਜੋਤ ਸਿੱਧੂ ਨੇ ਫੋਨ ਕੀਤਾ ਮਜੀਠੀਏ ਨੂੰ, ਹਨਾ।
ਹੂੰ ਹੂੰ
ਮੈਨੂੰ ਨਹੀਂ ਪਤਾ ਕੀ ਸੱਚ ਹੈ ਕੀ ਝੂਠ ਹੈ, ਕਿਹੜੇ ਮਤਲਬ ਕਿ ਆਧਾਰ 'ਤੇ ਬੰਦੇ ਨੇ ਮੈਨੂੰ ਗੱਲ ਕਹੀ ਆ ਇਹ। ਪਰ ਮੈਂ ਇੱਕ ਗੱਲ ਜ਼ਰੂਰ ਕਹਿਣਾ ਚਾਹੁੰਦੀ ਹਾਂ ਵੀ ਦੇਖੋ, ਕਾਂਗਰਸ ਪਾਰਟੀ ਨੇ ਜਿੰਨਾ ਮਤਲਬ ਸਿੱਖੀ ਦਾ ਘਾਣ ਕਰ ਸਕਦੀ ਸੀ ਉਹਨੇ ਕੀਤਾ, ਠੀਕ ਹੈ, ਬਾਦਲ ਨੇ ਵੀ ਕੀਤਾ, ਪਰ ਤੁਹਾਨੂੰ ਇਸ ਟਾਈਮ ਪੰਜਾਬ ਦੇ ਹਿੱਤਾਂ ਲਈ ਲੜਨਾ ਚਾਹੀਦਾ, ਪੰਜਾਬ ਦੇ ਲਈ ਖੜ੍ਹਨਾ ਚਾਹੀਦਾ, ਪੰਜਾਬ ਦੇ ਲੋਕਾਂ ਲਈ ਖੜ੍ਹਨਾ ਚਾਹੀਦਾ।
ਹੂੰ
ਜੋ ਸਾਡੇ ਡਿਬਰੂਗੜ੍ਹ ਨੌਜਵਾਨ ਭਗਵੰਤ ਮਾਨ ਪਹੁੰਚਾ ਰਿਹਾ, ਜਿਹੜੇ ਸਾਡੇ ਮਤਲਬ ਵਾਰਸ ਪੰਜਾਬ ਦੇ ਜਥੇਬੰਦੀ ਦੇ ਬਾਰ-ਬਾਰ ਬੱਚੇ ਚੱਕੇ ਜਾ ਰਹੇ ਨੇ, ਉਹਨਾਂ ਦੇ ਹੱਕ ਦੇ ਵਿੱਚ ਜੇ ਤੁਸੀਂ ਖੜੋਗੇ ਤੁਹਾਨੂੰ ਲੋਕ ਐਕਸੈਪਟ ਕਰਨਗੇ, ਤੁਹਾਨੂੰ ਲੋਕ ਦੁਬਾਰਾ ਤੁਹਾਡੀ ਅਕਾਲੀ ਦਲ ਦੀ ਦੁਬਾਰਾ ਸ਼ਾਖ ਕਿਤੇ ਨਾ ਕਿਤੇ ਦੁਬਾਰਾ ਖੜ੍ਹੀ ਹੋ ਸਕਦੀ ਹੈ ਜੇ ਤੁਸੀਂ ਕੰਮ ਚੱਜ ਦੇ ਕਰੋ।
ਹੂੰ। ਜੇਕਰ ਗੱਲ ਕਰੀਏ ਹੁਣ ਪੰਜਾਬ ਦੇ ਹਾਲਾਤ ਦੀ ਗੱਲ ਕਰੀਏ, ਪੰਜਾਬ ਦੇ ਹਾਲਾਤਾਂ ਦੀ ਗੱਲ ਕਰਦੇ ਹਾਂ ਆਪਾਂ। ਅੱਜ ਨਸ਼ਾ ਜਿਵੇਂ ਕਹਿੰਦੇ ਨਸ਼ੇ ਨੂੰ ਲੈ ਕੇ ਆਈ ਸੀ ਸਰਕਾਰ ਕਿ ਅਸੀਂ ਨਸ਼ਾ ਖਤਮ ਕਰਾਂਗੇ, ਤੇ ਨਸ਼ੇ ਨਾਲ ਵੀ ਅੱਜ ਕੱਲ੍ਹ ਮੌਤਾਂ ਲਗਾਤਾਰ ਹੋ ਰਹੀਆਂ ਨੇ, ਥਾਂ ਥਾਂ ਤੇ ਲੁੱਟਾਂ ਖੋਹਾਂ ਵੀ ਹੋ ਰਹੀਆਂ ਨੇ, ਕੀ ਕਹਿਣਾ ਚਾਹੁੰਦੇ ਹੋ?
ਇੱਕ MLA ਦੇ ਭਤੀਜੇ ਦਾ ਚਿੱਟੇ ਦੇ ਨਾਮ ਨਾਲ ਜੁੜ ਗਿਆ, ਹਨਾ। ਆਪਾਂ ਨੂੰ ਪਤਾ ਵੀ ਬਾਰਡਰ ਦੇ ਏਰੀਏ ਦਾ ਉਹ MLA ਹੈ। ਉਸ ਦੇ ਭਤੀਜੇ ਨੇ ਮਤਲਬ ਡਰੋਨ ਤੋਂ ਮੰਗਾਇਆ ਚਿੱਟਾ, ਪਾਕਿਸਤਾਨ ਤੋਂ ਚਿੱਟਾ ਆਇਆ ਡਰੋਨ ਦੇ ਨਾਲ। ਜਦੋਂ ਉਹਨੇ ਚੱਕਿਆ ਉਹਦਾ ਸਮੇਤ ਮਤਲਬ ਪੁਲਿਸ, ਮੈਂ ਧੰਨਵਾਦ ਕਰਦੀ ਹਾਂ ਉਹਨਾਂ ਅਫਸਰਾਂ ਦਾ ਜਿਨ੍ਹਾਂ ਨੇ ਸਮੇਤ ਚਿੱਟੇ ਦੇ MLA ਦੇ ਭਤੀਜੇ ਨੂੰ ਚੱਕਿਆ, ਠੀਕ ਹੈ ਨਾ। ਹੁਣ ਚਿੱਟਾ ਤਾਂ ਦੇਖੋ ਜੀ ਲੀਡਰਾਂ ਦਾ ਕਮਾਊ ਪੁੱਤ ਹੈ, ਠੀਕ ਹੈ, ਉਹਨੂੰ ਇਹ ਖਤਮ ਨਹੀਂ ਕਰਨਗੇ। ਪੰਜਾਬ ਬੇਸ਼ੱਕ ਖਤਮ ਹੋ ਜਾਵੇ, ਜਵਾਨੀ ਬੇਸ਼ੱਕ ਖਤਮ ਹੋ ਜਾਵੇ, ਜਿਵੇਂ 20-20 ਸਾਲ।
ਨਹੀਂ, ਕਮਾਊ ਪੁੱਤ ਕਿਹਾ ਤੁਸੀਂ ਚਿੱਟਾ ਲੀਡਰਾਂ ਦਾ, ਕਿਵੇਂ ਕਿਵੇਂ ਕਮਾਊ ਪੁੱਤ ਦੀ?
ਦੇਖੋ, ਸਭ ਤੋਂ ਪਹਿਲਾਂ ਮਜੀਠੀਆ ਦਾ ਨਾਮ ਜੁੜਿਆ ਸੀ ਚਿੱਟੇ 'ਚ, ਠੀਕ ਹੈ ਨਾ। ਉਸ ਤੋਂ ਬਾਅਦ ਕਾਂਗਰਸ ਪਾਰਟੀ ਆ ਗਈ। ਕਾਂਗਰਸ ਦਾ ਪਾਰਟੀ ਦੇ ਵਿੱਚ ਜਿਹੜਾ ਰਾਣੂ ਸਰਪੰਚ ਹੁੰਦਾ ਸੀਗਾ, ਰਾਣੂ ਸਰਪੰਚ ਕੋਲ ਕਿੱਡੀ ਵੱਡੀ ਖੇਪ ਫੜੀ ਗਈ ਸੀਗੀ, ਹਨਾ। ਉਹਦੇ ਵੀ ਮਤਲਬ ਜਿਹੜੇ ਸੰਬੰਧ ਸੀਗੇ ਕਾਂਗਰਸ ਦੇ ਲੀਡਰਾਂ ਨਾਲ ਸੀ। ਉਸ ਤੋਂ ਬਾਅਦ ਅੰਬਾਨੀ ਅਡਾਨੀ ਆਉਂਦੇ ਨੇ। ਅੰਬਾਨੀ ਅਡਾਨੀ ਵੱਡੇ ਕਾਰਪੋਰੇਟ ਘਰਾਣੇ ਜਿਹੜੇ ਕਹਿੰਦੇ ਨੇ ਅਸੀਂ ਮੋਦੀ ਨੂੰ ਜਿਤਾਇਆ, ਅਸੀਂ ਮੋਦੀ ਨੂੰ ਬਣਾਇਆ ਪ੍ਰਧਾਨ ਮੰਤਰੀ, ਸਾਡੇ ਲਈ ਕੰਮ ਕਰੇ, ਹਨਾ। ਉਹਦੀਆਂ ਬੰਦਰਗਾਹਾਂ ਤੋਂ ਫੜਿਆ ਗਿਆ ਚਿੱਟਾ ਇਸ ਗੱਲ ਦਾ ਸਬੂਤ ਹੈ ਵੀ ਇਹ ਇਹਨਾਂ ਦਾ ਕਮਾਊ ਪੁੱਤ ਆ, ਠੀਕ ਹੈ। ਦੁਨੀਆ ਬੇਸ਼ੱਕ ਮਰਦੀ ਹੈ ਮਰ ਜੇ, ਇਹਨਾਂ ਨੂੰ ਕੋਈ ਮਤਲਬ ਨਹੀਂ, ਇਹਨਾਂ ਨੂੰ ਕੁਰਸੀਆਂ ਤੱਕ ਤੇ ਪੈਸੇ ਤੱਕ ਮਤਲਬ ਹੈ ਇਹਨਾਂ ਲੋਕਾਂ ਨੂੰ। ਇਹ ਸਾਡੇ ਨਹੀਂ ਹੋ ਸਕਦੇ ਹੈਗੇ। ਜੇ ਮੈਂ ਪਿੰਡ ਦੇ ਆਮ ਪਿੰਡਾਂ ਸ਼ਹਿਰਾਂ ਦੇ ਲੋਕਾਂ ਨੂੰ ਬੇਨਤੀ ਕਰਦੀ ਹਾਂ, ਚਿੱਟਾ ਜੇ ਬੰਦ ਕਰਨਾ ਆਪਾਂ ਆਪ ਬੰਦ ਕਰ ਲਓ। ਬਥੇਰੀਆਂ ਆਪਾਂ ਨੇ ਸੁਧਾਰ ਲਹਿਰਾਂ ਲਿਆਂਦੀਆਂ ਨੇ, ਬਥੇਰੇ ਸੁਧਾਰ ਕੀਤੇ ਨੇ, ਇੱਕ ਸੁਧਾਰ ਹੋਰ ਸਹੀ, ਠੀਕ ਹੈ ਨਾ। ਆਪਾਂ ਰਲ ਮਿਲ ਕੇ ਆਪਾਂ ਹੀ ਹੰਬਲਾ ਮਾਰੀਏ, ਸਰਕਾਰਾਂ ਵੱਲ ਨਾ ਝਾਕ ਕਰੀਏ।
ਇਹ ਸਨ ਬੀਬੀ ਗੁਰਜੀਤ ਕੌਰ, ਜਿਨ੍ਹਾਂ ਨੇ ਕਾਫੀ ਵੱਖ-ਵੱਖ ਆਗੂਆਂ ਤੇ ਗੰਭੀਰ ਦੋਸ਼ ਵੀ ਲਾਏ ਨੇ। ਉੱਥੇ ਇਹਨਾਂ ਨੇ ਵੱਲੋਂ ਇਹ ਵੀ ਕਿਹਾ ਗਿਆ ਕਿ ਜੋ ਸਰਕਾਰ ਆ, ਸਰਕਾਰ ਚਿੱਟੇ ਦੇ ਜਿਹੜੇ ਕਮਾਊ ਪੁੱਤ ਇਹਨਾਂ ਦੀ ਸਰਕਾਰਾਂ ਦੀ ਉਹ ਹੈ ਕਿ ਜੋ ਇਹਨਾਂ ਨੂੰ ਵਿੱਚੋਂ ਇਹਦੇ ਕਾਫੀ ਕਮਾਈ ਹੁੰਦੀ ਹੈ। ਪਰ ਦੂਜੇ ਪਾਸੇ ਇਹਨਾਂ ਨੇ ਵੀ ਕਿਹਾ ਕਿ ਸਾਨੂੰ ਆਪ ਚਿੱਟਾ ਖਤਮ ਕਰਨ ਲਈ ਉਪਰਾਲੇ ਕਰਨ ਦੀ ਲੋੜ ਹੈ। ਫਤਿਹਗੜ੍ਹ ਸਾਹਿਬ ਤੋਂ ਕੈਮਰਾਮੈਨ ਦਵਿੰਦਰ ਖਰੋੜੀ ਦੇ ਨਾਲ ਰਜਿੰਦਰ ਸਿੰਘ ਭੱਟ ਦੀ ਵਿਸ਼ੇਸ਼ ਰਿਪੋਰਟ।